ਜੋ ਸਕਰੀਨ ਤੇ ਵੀਡੀਓ ਚੱਲ ਰਹੀ ਹੈ, ਕਾਫੀ ਜ਼ਿਆਦਾ ਵਿਆਹ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵਿਆਹ ਦੇ ਵਿੱਚ ਬਾਕੀ ਸਾਰੇ ਹੁੰਦੇ ਹਨ, ਕੱਲਾ ਬਾਪ ਨਹੀਂ ਹੁੰਦਾ, ਕਿਉਂਕਿ ਬਾਪ ਦੀ ਡੈਥ ਹੋਈ ਹੁੰਦੀ ਹੈ। ਜਿੱਥੇ ਕਿ ਦੇਖਦੇ ਹਾਂ ਕਿ A I ਦੀ ਵਰਤੋਂ ਗਲਤ ਢੰਗਾਂ ਦੇ ਨਾਲ ਕੀਤੀ ਜਾਂਦੀ ਹੈ ਅਤੇ ਇਹ ਇਸ ਵੀਡੀਓ ਦੇ ਵਿੱਚ A I ਦੀ ਵਰਤੋਂ ਬਹੁਤ ਹੀ ਵਧੀਆ ਕੀਤੀ ਗਈ ਹੈ। ਜਦੋਂ ਐਲ ਡੀ ਤੇ ਵੀਡੀਓ ਚੱਲਦੀ ਹੁੰਦੀ ਹੈ, ਬਾਪ ਜਿਉਂਦਾ ਦੇਖਦੇ ਹਨ ਇੱਕਦਮ, ਤਾਂ ਸਾਰੇ ਭਾਵੁਕ ਹੋ ਜਾਂਦੇ ਹਨ। ਵਿਆਹ ਵਾਲੀ ਕੁੜੀ ਅਤੇ ਵਿਆਹ ਵਾਲਾ ਮੁੰਡਾ ਤੇ ਸਾਰੇ ਰਿਸ਼ਤੇਦਾਰ ਧਾਹਾਂ ਮਾਰਨ ਲੱਗ ਜਾਂਦੇ ਹਨ। ਖੁਸ਼ੀ ਦਾ ਮਾਹੌਲ ਇੱਕਦਮ ਗਮੀ ਦੇ ਵਿੱਚ ਬਦਲ ਜਾਂਦਾ ਹੈ, ਜਦੋਂ ਭਾਵੁਕ ਹੋ ਜਾਂਦੇ ਹਨ ਰਿਸ਼ਤੇਦਾਰ, ਮੁੰਡਾ ਤੇ ਕੁੜੀ ਵਿਆਹ ਵਾਲੇ ਸਾਰੇ। ਜਦੋਂ ਬਾਪ ਨੂੰ ਜਿਉਂਦਾ ਦੇਖਦੇ ਹਨ ਤਾਂ ਸਾਰੇ ਜਾਣੇ ਉਦਾਸ ਬਹੁਤ ਜ਼ਿਆਦਾ ਹੁੰਦੇ ਹਨ। ਦੋਸਤੋ, ਮਾਂ-ਬਾਪ ਦੀ ਕਦੇ ਵੀ ਘਾਟ ਪੂਰੀ ਨਹੀਂ ਹੁੰਦੀ। ਜਦੋਂ ਸ਼ਗਨ ਦਾ ਟਾਈਮ ਹੁੰਦਾ ਹੈ, ਬਾਪ ਨਹੀਂ ਹੁੰਦਾ ਹੈ, ਤਾਂ ਉਦੋਂ ਘਾਟ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ। ਜਦੋਂ ਐਲ ਡੀ ਤੇ ਵੀਡੀਓ ਦੇ ਵਿੱਚ ਬਾਪ ਇੱਕਦਮ ਆ ਜਾਂਦਾ ਹੈ ਤਾਂ ਸਾਰੇ ਦੇਖ ਕੇ ਹੈਰਾਨ ਹੋ ਜਾਂਦੇ ਹਨ। ਸੋ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਸਤਿ ਸ੍ਰੀ ਅਕਾਲ ਦੋਸਤੋ, ਮਿਲਦੇ ਆ ਹੋਰ ਵੀਡੀਓ ਦੇ ਨਾਲ। ਰੱਬ ਰਾਖਾ ਜੀ।